ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹੰਡਾਇਆ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਚੀਜ਼ਾਂ ਐਨ ਦਿਖਾਊਂਗਾ ਅੱਜ ਟੌਪ ਟੌਪ ਦੀਆਂ, ਤੁਹਾਨੂੰ ਟੌਪ ਕੁਆਲਿਟੀ ਦੇ ਨਗੀਨੇ ਦਿਖਾ ਦੂੰਗਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦੂੰਗਾ ਤੇ ਕੱਲੀ ਕੱਲੀ ਜਿਹੜੀ ਡਿਟੇਲ ਆ ਸੱਜਣੋ, ਡਿਟੇਲ ਸਾਰੀਆਂ ਦੀ ਬਾਈ ਤੋਂ ਪੁੱਛ ਕੇ ਦੇ ਦੂੰਗਾ। ਤੇ ਇੱਕ ਦਿਖਾਊਂਗਾ ਐਂਡ ਤੇ ਤੁਹਾਨੂੰ ਜਰਸੀ। ਜਰਸੀ ਐ ਮੰਨ ਲਓ ਵੀ ਐਂ ਦਿਖਾ ਦਾਂਗੇ, ਟਿੱਪ ਟੌਪ ਤਾਜੀ ਸੂਣ ਲੱਗ ਰਹੀ ਹੈ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਕੱਲੀ ਕੱਲੀ ਦੀ ਪੁੱਛ ਲਾਂਗੇ। ਆਜੋ ਬਾਈ ਨਾਲ ਕਰਾ ਦਈਏ ਗੱਲਬਾਤ। ਬਾਈ ਕੀ ਹਾਲ ਆ?
ਵਧੀਆ ਬਾਈ ਜੀ।
ਚੜ੍ਹਦੀ ਕਲਾ?
ਚੜ੍ਹਦੀ ਐਨ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ ਬਾਈ।
ਤੇ ਕੰਮ ਹੈਗਾ ਆਪਣਾ ਆਪਣਾ ਵਪਾਰ ਦਾ ਰੂਟੀਨ 'ਚ ਚੱਲਦਾ।
ਵੀਰੇ ਕੰਮ ਰੂਟੀਨ ਦਾ ਵੀਰੇ, ਕੰਮ ਆਪਣਾ ਵਪਾਰ ਦਾਗਾ।
ਠੀਕ ਹੈ ਜੀ।
ਤੇ ਪਹਿਲੀ ਗੱਲ ਤਾਂ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ, ਕਈ ਵਾਰ ਵੀਰ ਅਣਜਾਣ ਆਉਂਦੇ ਨਾ, ਆਪਦਾ ਵੀਰੇ ਬੰਦਾ ਨਾਲ ਲੈ ਕੇ ਆਇਆ ਕਰੋ।
ਠੀਕ ਹੈ ਗੱਲ।
ਕਾਰਨ ਕੀ ਹੈਗਾ, ਕਿਉਂ ਆਪਣੀਆਂ ਬਾਈ ਖਿੱਚੀਆਂ ਹੁੰਦੀਆਂ ਨੇਗੀਆਂ।
ਠੀਕ ਹੈ ਗੱਲ।
ਠੀਕ ਹੈ ਨਾ? ਬਾਕੀ ਸਾਹਾਂ ਦੀ ਚੀਜ਼ਾਂ ਦੀ ਇਹਦਾ ਮੇਰਾ ਵੀ ਨਹੀਂ ਪਤਾ ਬਾਈ ਕਦੋਂ ਸਾਹ ਉਹ ਹੋ ਜਾਣਾ।
ਠੀਕ ਹੈ ਗੱਲ। ਹਾਂ,
ਠੀਕ ਹੈ ਨਾ ਗੱਲ? ਕਾਰਨ ਕੀ ਵੀਰੇ, ਆਪਾਂ ਆਪਦੀ ਮਨ ਆਪਦੀ ਚੀਜ਼ ਵੱਲੋਂ ਤਾਂ ਓਕੇ ਦੀ ਰਿਪੋਰਟ ਕਰਕੇ ਲੈ ਕੇ ਆਉਣਾ। ਕਈ ਵਾਰ ਵੀਰ ਹਨਾ ਅਣਜਾਣ ਆਉਂਦੇ ਬਾਈ ਬਣ ਕੇ ਆਪਦਾ ਬੰਦਾ ਨਾਲ ਲਿਆ ਕਰੋ।
ਹਾਂਜੀ ਹਾਂਜੀ, ਠੀਕ ਹੈ ਗੱਲ। ਵੀ ਜਿਹੜੀ ਪਸ਼ੂ ਇੱਥੋਂ ਕੇਰਾਂ ਪਾਸ ਹੋ ਕੇ ਵਗ ਗਿਆ, ਉਹਦੀ ਗੇਟ ਤੋਂ ਬਾਹਰ ਕੋਈ ਗਰੰਟੀ ਨਹੀਂ।
ਆਪਾਂ ਨੂੰ ਕੋਈ ਹਾਂ ਗਰੰਟੀ ਕੋਈ ਨਹੀਂ ਬਾਈ, ਕਿਉਂਕਿ ਥਣਾਂ ਨੇ ਬਈ ਥਣ ਨੂੰ ਵੀ ਸਾਹ ਆਉਂਦਾਗਾ।
ਠੀਕ ਹੈ ਗੱਲ।
ਠੀਕ ਹੈ ਨਾ ਗੱਲ? ਇਹਦਾ ਬਾਈ ਕਿਸੇ ਨਾਲ ਵੀ ਹੋ ਸਕਦਾ ਗੱਲ।
ਹਾਂ, ਇੱਕ ਬਾਈ ਦੇ ਕਹਿਣ ਦਾ ਭਾਵ ਇਹ ਆ ਸੱਜਣੋ ਵੀ ਜਾਣਕਾਰ ਸੱਜਣ ਨੂੰ ਲੈ ਆਇਆ ਕਰੋ, ਆਪਦੀ ਪਾਸ ਕਰਕੇ ਲੈ ਜਾ ਕਰੋ। ਇਹ ਨੇ ਸਾਹਾਂ ਵਾਲੀਆਂ ਚੀਜ਼ਾਂ ਸਕੈਨ ਇਹਨਾਂ ਨੂੰ ਆਪਾਂ ਕਰ ਨਹੀਂ ਸਕਦੇ, ਗੇਟੋਂ ਬਾਹਰ ਇਹਨਾਂ ਦੀ ਕੋਈ ਗਰੰਟੀ ਨਹੀਂ। ਤੇ ਬਾਈ ਹੋਰੀ ਤਾਂ ਐ ਮੰਨ ਲਓ ਵੀ ਹੀਰੇ ਮੰਨ ਕੇ ਲੈ ਕੇ ਆਉਂਦੇ ਆ। ਤੇ ਬਾਕੀ ਇੱਕ ਨੰਬਰ ਤੋਂ ਕਰਦੇ ਆ ਸ਼ੁਰੂਆਤ। ਇਹਦਾ ਸੂਆ ਕਿਹੜਾ ਬਾਈ?
ਬਾਈ ਪਹਿਲਣ ਆਈ ਐ ਰੀਜਨਲ, ਦੋ ਦੰਦ ਹੈ ਵੀਰੇ, ਦੋ ਕਿਤੇ ਕੱਢਦੀ ਆ ਜੀ, ਪਿਓਰ ਦੋਂਦੀ ਵੱਛੀ ਹੈਗੀ
ਪਿਓਰ ਦੋ ਦੰਦ ਆ। ਤੋਰ ਖੋਲ ਕੇ ਦੰਦਾਂ 'ਚ ਆ ਗਈ ਸੱਜਣੋ, ਪਿਓਰ ਦੰਦ ਆਪਣਾ, ਸੌਰੀ ਦੋ ਦੰਦ ਆ ਗਈ। ਤੇ ਬਾਡੀ ਦੀ ਕੁਆਲਿਟੀ ਦੀ ਗੱਲਬਾਤ ਕਰ ਲਈਏ ਤੇ ਆਰਡਰ ਕੁਆਲਿਟੀ ਦੀ ਕਰ ਲਈਏ, ਬਾ ਕਮਾਲ ਹੀ ਆ ਹਰੇਕ ਪੱਖ ਤੋਂ। ਲੰਬੀ ਵੀ ਫੁੱਲ ਆ, ਕੱਦ ਵੀ ਚੰਗਾ ਤੇ ਭਲ ਤੁਹਾਨੂੰ ਪਤਾ ਪਹਿਲਣ ਪਸ਼ੂ ਕਈ ਵਾਰੀ ਕਰ ਜਾਂਦਾ। ਥਣ ਰੱਖੂਗੀ ਮੁੱਠੀ ਵਾਲਾ ਤੇ ਜਾਤ ਨਸਲ ਬਰੀਡ ਕੁਆਲਿਟੀ 100 ਦੀ 100 ਆ। ਇਹਦੇ ਕਿਹੜਾ ਸੀਮਨ ਲੱਗਿਆ ਬਾਈ ਅੱਗੇ?
ਬਾਈ। ਇਹ ਸੀਮਨ ਵਧੀਆ ਲੱਗਿਆ ਹੋਇਆ ਬਾਈ GuRi, ਤੇ ਆਪਣੇ ਕੋਲ ਲਿਖਤੀ ਰੂਪ ਚ ਹੈਗਾ ਰਕਾੜੇ ਦਾ, ਗੱਲ ਕਹਿਣ ਦੀ ਨਹੀਂ ਹੋਊਗੀ
ਠੀਕ ਹੈ ਗੱਲ, ਠੀਕ ਹੈ ਗੱਲ। ਆ ਕਹਿਣ ਵਾਲਾ ਸਿਸਟਮ ਨਹੀਂ ਹੈਗਾ, ਬਾਈ ਕਹਿੰਦਾ ਸੀਮਨ ਲੱਗਿਆ ਟੌਪ ਤੇ ਲਿਖਤੀ ਰੂਪ ਚ ਇਹਦਾ ਸਿਸਟਮ ਹੈਗਾ ਤੇ ਜਿਹੜੇ ਜਿਹੜੇ ਪਸ਼ੂਆਂ ਦੇ ਸੀਮਨ ਦੀ ਜਾਣਕਾਰੀ ਆ।
ਬਾਈ, ਦੱਸਣ ਦੀ ਲੋੜ ਨਹੀਂ ਪੈਣੀ। ਬਾਕੀ ਗੱਲ ਬਾਈ GuRi ਹਨਾ, ਇੱਕ ਤਾਂ ਬਾਈ ਕਹਿੰਦਾ ਵੀ ਹੈਗੀਆਂ ਨੇ ਬਰੀਡ ਦੇ ਵਿੱਚ, ਇਹਦੇ ਵਿੱਚ ਕੋਈ ਉਹ ਨਹੀਂ ਹੈਗੀ ਗੀ, ਆਪ ਹੀ ਬੋਲ ਦੇਣਗੇ ਵੀਰੇ ਤਾਂ ਬਰੀਡ ਕਿੰਨੀ ਗਾ ਬਾਈ।
ਹਾਂਜੀ, ਇਹ ਆਪ ਹੀ ਬੋਲਦੀਆਂ ਨੇ ਵੀ ਸਾਡੇ ਚ ਬਰੀਡ ਕਿੰਨੀ ਕਾ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਵੀਰੇ ਇਹਦੇ 12 ਦਿਨ ਪੈਂਡਿੰਗ ਪੂਰੇ ਪੈਣੇ ਵੱਛੀ ਦੇ ਹਜੇ।
ਪੂਰੇ 12।
ਹਾਂ,
ਕਿੰਨੇ ਕੁ ਦੁੱਧ ਤੇ ਚੱਲ ਸਕਦੀ ਆਈਡੀਆ ਕੋਈ?
ਦੁੱਧ ਬਾਈ ਬੰਦਾ ਕਢਾਉਣ ਵਾਲਾ ਚਾਹੀਦਾਗਾ ਜਾਣਕਾਰ, ਦੁੱਧ ਦਾ ਖੁਰਨੀ ਨੇ ਕਢਾਉਣਾ, ਦੁੱਧ ਤਾਂ ਚਾਹੇ ਤੇ 35 ਕਿਲੋ ਲੈ ਲੇ ਬੰਦਾ।
ਠੀਕ ਹੈ ਜੀ, ਠੀਕ ਹੈ ਗੱਲ। ਜਿਹੜੇ ਹਿਸਾਬ ਨਾਲ ਜਾਤ ਨਸਲ ਹੈ ਇਹ 'ਚ।
ਜਾਤ ਨਸਲ ਆ ਵੀਰੇ, ਬੜ ਆ ਮੰਨ ਕੇ ਵਧੀਆ ਪਲੀ ਵੱਛੀ ਹੈਗੀ।
ਠੀਕ ਹੈ ਗੱਲ।
ਠੀਕ ਹੈ ਨਾ ਗੱਲ? 30 ਕਿਲੋ ਦਾ ਨਾਰਮਲੀ ਦੁੱਧ ਦੇਣਾ ਬੱਸੀ, 30 ਕਿਲੋ ਦਾ ਰੌਲਾ ਹੀ ਹੈ ਨਹੀਂ ਕੋਈ।
30 ਕਿਲੋ ਵਾਲਾ ਤੇ ਦੰਦਾਂ 'ਚ ਆ ਗਈ ਦੋ ਦੰਦ।
ਹਾਂ, ਦੋਂਦੀ ਆਪਾਂ ਬਾਈ ਚਾਹੇ ਵੀ ਦਿਖਾ ਵੀ ਦਿੰਦੇ ਆ
ਤੇ ਮੰਨ ਲਓ ਤੁਸੀਂ ਇਹਨੂੰ 5 ਤੋਂ 7 ਸੂਏ ਵਰਤ ਵੀ ਸਕਦੇ ਹੋ ਘਰੇ।
ਬਾਈ, 10 ਸੂਏ ਖਿੱਚ ਲੈ, ਬੁੱਢੀ ਨਹੀਂ ਹੁੰਦੀ ਗੀ।
ਪਿਓਰ ਦੋ ਦੰਦ ਆ ਗਈ, ਦੰਦ ਵੀ ਚੈੱਕ ਕਰਾਤੇ ਬਾਈ ਨੇ।
ਕਿਉਂਕਿ ਇਹ ਬਰੀਡਿੰਗ ਦੇ ਮਾਮਲੇ 'ਚ ਵੀ ਚੰਗੀ ਰਹੂਗੀ ਤੇ ਦੁੱਧ ਵਾਲੇ ਮਾਮਲੇ 'ਚ ਵੀ ਚੰਗੀ ਰਹੂਗੀ ਤੇ ਤੀਜੀ ਘਰੇ ਖੜੀ ਸੋਹਣੀ ਵੀ ਲੱਗੂਗੀ।
ਜਿਹੜੇ ਬਈ ਬੰਦੇ ਨਵੇਂ ਅਣਜਾਣ ਚੱਲ ਰਹੇ ਨੇ ਹਨਾ, ਵੀਰਾਂ ਨੇ ਫਾਰਮ ਪਾਉਣਾਗਾ, ਉਹਨਾਂ ਦੀ ਬੈਸਟ ਆਪਸ਼ਨ ਹੈਗੀ।
ਹਾਂਜੀ, ਠੀਕ ਹੈ ਗੱਲ। ਤੇ ਜਾਂਦੀ ਨਹੀਂ, ਮਤਲਬ ਬਾਡੀ ਲੈਗ ਸਕੋਰ ਮਜ਼ਬੂਤ ਆ ਹਰੇਕ ਪੱਖ ਤੋਂ।
ਕਾਰ ਮਜ਼ਬੂਤ ਆ ਵੀਰੇ ਸਾਰੇ ਪੱਖੋਂ ਤੋਂ, ਬੁੱਢੀ ਨਹੀਂ ਹੁੰਦੀ ਹੈ ਕਦੇ ਵੀ।
ਠੀਕ ਹੈ ਗੱਲ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ GuRi.
ਤੋਰ ਖੋਲ ਕੇ ਦੀ। ਸੂਆ ਦੂਜਾ, ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਵੀਰੇ ਇਹਦੇ 6 ਦਿਨ ਪੈਂਡਿੰਗ ਪੈਣੇ ਹੈ ਬੱਸੀ ਦੇ।
6 ਦਿਨ। ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਹਾਂ, ਰਿਕਾਰਡ ਵੀਰੇ ਇਹਦਾ 37 ਕਿਲੋ ਦਿੱਤਾ ਹੋਇਆ ਪਹਿਲਣ ਦਾ।
37 ਕਿਲੋ ਦਾ ਪਹਿਲਣ ਦਾ ਰਿਕਾਰਡ।
ਹਾਂ,
ਇਹਦੇ ਲੱਗਿਆ ਕਿਹੜਾ ਸੀਮਨ?
ਸੀਮਨ ਇਹਦੇ ਬਾਈ ਵਧੀਆ ਲੱਗਿਆ ਹੋਇਆ ਹੈਗਾ, ਡੈਨਮਾਰਕ ਦਾ ਦੱਸਦਾ ਵੀਰ।
ਠੀਕ ਹੈ ਗੱਲ। ਤੇ ਬਾਕੀ ਜਿਹੜੇ ਸੱਜਣ ਨਾਲ ਸੌਦਾ ਹੋਊਗਾ, ਜਿਹੜੀਆਂ ਵੱਛੀਆਂ ਗੱਭਣ ਦਿਖਾਊਂਗਾ, ਉਹ ਸੱਜਣ ਨੂੰ ਬਾਈ ਡਿਟੇਲ ਸਾਰੀ ਲੈ ਕੇ ਦੇ ਦੂਗਾ।
ਤੇ ਬਈ ਸਾਰੀ ਡਿਟੇਲ ਦੇ ਦਾਂਗੇ, ਜਿਹਦਾ ਰਿਕਾਰਡ ਹੋਊਗਾ ਰਿਕਾਰਡ ਕਹਿ ਦਾਂਗੇ, ਜਿਹਦਾ ਨਹੀਂ ਹੋਊਗਾ ਉਹਦਾ ਆਪਾਂ ਕਹਿੰਦੇ ਹੀ ਨਹੀਂ।
ਹਾਂ ਵੀ ਕਿਹੜਾ ਸੀਮਨ ਲੱਗਿਆ। ਠੀਕ ਹੈ, ਠੀਕ ਹੈ ਗੱਲ। ਕਿਉਂਕਿ ਕੱਲੇ ਕੱਲੇ ਸੱਜਣ ਨੂੰ ਜੇ ਗੱਲ ਕਰ ਲਈਏ ਦੱਸਣਾ ਔਖਾ, ਜਿਹੜੇ ਸੱਜਣ ਨਾਲ ਸੌਦਾ ਹੋ ਗਿਆ ਉਹਨੂੰ ਪੂਰੀ ਡਿਟੇਲ ਮਿਲ ਜੂਗੀ। ਤੇ ਬਾਕੀ ਤੋਰਾ ਵੀ ਦੱਸਦਾ ਬੈਠਦਾ, ਕੱਦ ਵਿੱਡ ਵੀ ਚੰਗਾ ਤੇ ਬਾਡੀ ਵਾਲੇ ਪੱਖ ਤੋਂ ਵੀ ਮਜ਼ਬੂਤ ਆ ਤੇ ਲੈਗ ਸਕੋਰ ਵਾਲੇ ਪੱਖ ਤੋਂ ਜੇ ਗੱਲ ਕਰ ਲਈਏ।
ਮੱਝਾਂ ਨਾਲ ਫਿਰ ਸਾਰੇ ਦੇ ਗਾਵਾਂ ਦੇ ਆਪਣੇ ਚੈੱਕ ਕਰ ਲਈ, ਪੱਟ ਪੜੇ ਮੱਝਾਂ ਨਾਲ ਦੇਣੀਗੀ।
ਇੱਕ ਗੱਲ ਦੱਸਦਾ ਨਾ, ਜਿੰਨੇ ਕੁ ਵੀਡੀਓ ਤਕਰੀਬਨ ਬਾਈ ਦੇ ਘਰੋਂ ਬਣਾਉਂਗਾ, ਤੀਜੀ ਕੁ ਵੀਡੀਓ ਆ, ਤੇ ਪਸ਼ੂ ਬਰੀਡ 'ਚ ਵੀ ਚੰਗੇ ਹੁੰਦੇ ਨੇ ਤੇ ਜਿਹੜਾ ਬਰੀਡ 'ਚ ਚੰਗਾ ਹੁੰਦਾ ਉਹ ਸਾਰੇ ਪਾਸੇ ਦੀ ਮਜ਼ਬੂਤ ਹੁੰਦਾ।
ਬਾਕੀ ਬਈ ਬਾਜ ਭਾ ਹੁੰਦੇ ਨੇ ਗਾਵਾਂ, ਐ ਮੰਨ ਕੇ ਚੱਲ ਵੀ ਆਪਾਂ ਅਕਸਰੀ ਸਾਰੀਆਂ ਸੇਲ ਹੋ ਜਾਂਦੀਆਂ ਨੇ।
ਹਾਂ, ਠੀਕ ਹੈ ਗੱਲ।
ਹਾਂ,
ਅਤੇ ਉਹੀ ਗੱਲ ਆ ਵੀ ਕੁਆਲਿਟੀ ਦਾ ਮੁੱਲ ਹੁੰਦਾ, ਜਿਵੇਂ ਤੁਹਾਨੂੰ ਮੈਂ ਸਵੇਰ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਸੋਨਾ ਸੋਨੇ ਦੇ ਮੁੱਲ ਵਿਕੂਗਾ, ਚਾਂਦੀ ਚਾਂਦੀ ਦੇ, ਲੋਹਾ ਲੋਹੇ ਦੇ ਤੇ ਹੀਰਾ ਸੱਜਣੋਂ ਹੀਰੇ ਦੇ ਮੁੱਲ ਹੀ ਵਿਕੂਗਾ। ਕਿਉਂਕਿ
ਗਾਵਾਂ ਦੇ ਆਪਾਂ ਬਈ ਰੇਟ ਵੀ ਮਾੜਾ ਦੱਸ ਦਾਂਗੇ, ਕਾਰਨ ਕਿ ਇਹਦੇ ਵਿੱਚ ਵੀਡੀਓ ਦੇ ਵਿੱਚ ਵੀ ਦੱਸ ਦਾਂਗੇ।
ਹਾਂਜੀ, ਠੀਕ ਹੈ ਗੱਲ,
ਕਈ ਵਾਰ ਨਾ ਵੀਰੇ ਹੁਣ ਤੇਰੇ ਸਾਹਮਣੇ ਖੜੇ ਸੀਗੇ ਬਾਈ, ਵਿਕਰੀ ਵਾਲੇ ਲੈ ਜਾਂਦੇ ਨੇਗੇ, ਵਿੱਚ ਵੀਰ ਕਹਿੰਦੇ ਬਾਈ ਵੀ ਤੂੰ ਵੀ ਰੇਟ ਨਹੀਂ ਦੱਸਦਾ ਵੀਡੀਓ ਦੇ ਵਿੱਚ, ਬਈ ਉਹਨਾਂ ਦਾ ਨਫੇ ਚੱਕਰ ਪੈ ਜਾਂਦਾ।
ਠੀਕ ਹੈ ਜੀ, ਠੀਕ ਹੈ ਗੱਲ। ਤੇ ਫਿਰ ਉਹਨਾਂ ਦੇ ਨਫੇ 'ਚ ਚੱਕਰ ਪੈ ਜਾਣਾ ਗਾਹਾਂ।
ਬਾਕੀ ਬਈ ਆਲੇ ਦੀ ਵੀ ਆਦਤ ਦੇਖਣਾ, ਆਲੇ ਵੀ ਤੁਰਿਆ ਫਿਰਦਾ ਬਾਈ ਗੱਡੀ ਲੈ ਕੇ ਹਨਾ।
ਠੀਕ ਹੈ ਗੱਲ,
ਤੇ ਭਾ ਬਾਈ ਕੋਈ ਐ ਨਹੀਂ ਹੋਣਾ ਵੀ ਕੋਈ 2 ਲੱਖ ਦੀ ਜਾਂ ਕੋਈ 2.5 ਲੱਖ ਦੀ ਹੈ, ਠੀਕ ਹੈ ਨਾ ਗੱਲ।
ਠੀਕ ਹੈ ਜੀ।
1,60,000 ਤੱਕ ਦੇ ਭਾਅ ਹੋਣਗੇ ਆਪਣੇ ਗਾਈਆਂ ਦੇ।
1.60 ਦੀ ਕਿੰਨੇ ਤੋਂ ਲਾ ਕੇ?
ਹਾਂ ਬਈ ਐ ਮੰਨ ਕੇ ਚੱਲ ਵੀ 95,000 ਤੋਂ ਲੈ ਕੇ 1.60 ਤੱਕ ਦੇ ਭਾਅ ਹੋਣਗੇ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਹਾਂ, 90 95 ਤੋਂ ਲਾ ਕੇ ਭਾਅ ਮਿਲਣਗੇ 1,60,000 ਤੱਕ। ਉਹ ਜਿਹੜੀ ਤੁਹਾਡੇ ਪਸੰਦ ਆਊਗੀ ਵੱਛੀ, ਉਹਦਾ ਬਾਈ ਨਾਲ ਫੋਨ ਤੇ ਕਰ ਲਿਓ ਸੰਪਰਕ।
ਹੋਊਗਾ ਜਮਾ ਬਈ ਜਾਇਜ਼ ਰੇਟ, ਕੋਈ ਐ ਨਹੀਂ ਹੈਗਾ ਵੀ ਮੁੱਲ ਬੜੀ।
ਇਹਦੀ ਕੀ ਡਿਟੇਲ ਆ 3 ਨੰਬਰ ਦੀ?
3 ਨੰਬਰ ਵਾਲੀ ਬਈ ਦੂਜਾ ਸੂਆ ਸੂੰਦੀ ਹੈਗੀ।
ਪਹਿਲਣ ਦਾ ਕੀ ਰਿਕਾਰਡ ਹੈ ਇਹਦਾ?
ਪਹਿਲਣ ਦਾ ਵੀਰੇ ਐ ਮੰਨ ਕੇ ਚੱਲ ਵੀ 44 ਕਿਲੋ ਦਾ ਪਾਇਆ ਹੋਇਆ ਪਹਿਲਣ ਦਾ।
44 ਕਿਲੋ।
ਹਾਂ,
ਕਹਿ ਸਕਦੇ ਹਾਂ ਵੀ ਫਾਰਮ ਦੀ ਸ਼ਾਨ ਬਣਨਾ।
ਫਾਰਮ ਦੀ ਬਈ ਫੇਸ ਕੁਆਲਿਟੀ ਦੇਖ ਲੈ ਤਾਂ ਪਹਿਲਣ ਲੱਗੂ ਬੱਸੀ, ਫੇਸ ਕੁਆਲਿਟੀ ਤੋਂ ਬਾਈ GuRi ਦਿਖਾ ਦੇ ਮਾੜੀ
ਠੀਕ ਹੈ ਜੀ। ਆ ਸੂਆ ਦੂਜਾ ਤੇ ਵਜਨ ਵਾਲੀ ਲਾਜਵਾਬ ਹੈ।
ਬਈ, ਫੇਸ ਕੁਆਲਿਟੀ ਤਾਂ ਇਦਾਂ ਲੱਗੂ ਜਿਵੇਂ ਪਹਿਲਣ ਬੱਸੀ ਸੂੰਦੀ ਹੁੰਦੀ ਹੈ।
ਤੋਰ ਬਾਈ ਖੋਲ ਕੇ। ਵਜਨ ਵਜੂਦ ਦੀ ਗੱਲ ਕਰ ਲਈਏ, ਜਿਵੇਂ ਆਪਾਂ ਕਹਿ ਲੈਂਦੇ ਨਾ ਵੀ ਹਾਥੀ ਦਾ ਬੱਚਾ, ਉਹ ਸਿਸਟਮ ਹੀ ਆ। ਲੈ ਇਧਰਲੇ ਬੰਨੇ ਤੋਰਨੀ ਬਾਈ ਇਹਨੂੰ, ਆਰਡਰ ਰੱਖੂਗੀ ਬਿਲਕੁਲ ਫਿਕਸ ਤੇ ਵਜਨ ਵਾਲੀ ਗਾਂ, ਕੱਦ ਵਿੱਡ ਵਾਲੀ ਆ ਤੇ ਆਰਡਰ ਤੇ ਨਾੜਾਂ ਨੇ ਜਿਹੜੀਆਂ, ਉਹੀ ਗੱਲ ਆ, ਭਾਰਤ ਵਾਲਾ ਨਕਸ਼ਾ ਹੀ ਬਣਿਆ ਪਿਆ। ਦਿਨ ਕਿੰਨੇ ਪੈਂਡਿੰਗ ਦੱਸਿਆ ਬਾਈ ਦੇ?
ਦਿਨ ਬਾਈ ਇਹ 15 ਦਿਨ ਪੈਂਡਿੰਗ ਪੈਣੇ ਬਾਈ GuRi ਇਹਦੇ ਬੱਸੀ ਦੇ।
ਆ ਗਾਂ ਵਾਲੇ ਬੰਨੇ ਲੱਗ ਗਈ ਸ਼ੁਰੂ ਹੋਣਾ ਤੇ ਪਿਛਾਂ ਵਾਲੇ ਬੰਨੇ ਵੀ ਐ ਮੰਨ ਲਓ ਵੀ ਪੂਰਾ ਐਨ ਬਣ ਕੇ ਸੂਗੀ, ਕੋਈ ਚੀਜ਼ ਬਣ ਕੇ ਸੂਗੀ।
ਬਈ ਇੱਕ ਮਿੰਟ ਲੈ ਪੈਰਾਂ ਤੋਂ ਕਹੋਗੀ ਖੜਦੀ ਨੀ ਮਾੜੀ ਤੇ ਖੁੱਲੀ ਆਈ ਵੀ ਆ ਫਾਰਮ ਚੋਂ।
ਠੀਕ ਹੈ ਗੱਲ। ਆ ਤੇ ਇੱਥੇ ਤੋਂ ਲਾ ਲਈਏ ਨਾ, ਪਾਈਪ ਚੈੱਕ ਕਰ ਸਕਦੇ ਹੋ।
ਤੇ
ਹਲੇ ਤੇ ਦਿਨ ਕਿੰਨੇ ਪੈਂਡਿੰਗ ਪਏ ਨੇ, ਕਿਉਂਕਿ ਜਿਵੇਂ ਜਿਵੇਂ ਇਹਨੇ ਜੋਸ਼ ਮਾਰਨਾ ਆਰਡਰ ਤੇ ਉਦਾਂ ਉਦਾਂ ਬਾਈ ਨਸਾਂ ਵੀ ਬਣਾਊਗੀ ਤੇ ਪਾਈਪ ਵੀ ਫੁੱਲੂਗਾ ਇਹਦਾ।
ਜਿਵੇਂ ਜਿਵੇਂ ਰਿੰਗ ਦੇ ਵਿੱਚ ਬਾਈ ਬੱਸੀਆਂ ਨਹੀਂ ਆਉਂਦੀਆਂ ਕੰਪੀਟੀਸ਼ਨ ਦੇ ਫੇਸ ਕੁਆਲਿਟੀ ਦੇ ਵਿੱਚ, ਐਦਾਂ ਦੀ ਬੱਸੀਆਂ ਨੇ, ਬੁੱਢੀ ਨਹੀਂ ਹੋਣਾ, ਇਹ ਐਦਾਂ ਹੀ ਫੇਸ ਕੁਆਲਿਟੀ ਰਹਿਣੀ ਹੈਗੀ।
ਹਾਂਜੀ, ਠੀਕ ਹੈ ਗੱਲ।
ਦੇਖਣ ਨੂੰ ਕਈ ਵਾਰ ਸੱਤਵੇਂ ਅੱਠਵੇਂ ਸੂਏ ਵੱਜ ਜਾਂਦੀ ਹੈਗੀ, ਮੂੰਹ ਦੱਸਣ ਲੱਗ ਜਾਂਦੀ ਵੀ ਪੱਕਪਣੇ ਦੇ ਵਿੱਚ ਇਹਨੇ, ਪਰ ਮੂੰਹ ਨਹੀਂ ਉਹ ਰੱਖਣਾ, ਇਹਨੇ ਮੂੰਹ ਹੀ ਬੱਸੀ ਟਾਈਪ ਹੀ ਰੱਖਣਾ ਸਾਰੀ ਉਮਰ।
ਹਾਂਜੀ ਹਾਂਜੀ, ਠੀਕ ਹੈ ਗੱਲ।
ਇਹ ਤੋਂ ਬਈ ਚੰਗੀਆਂ ਬੱਸੀਆਂ ਲੈ ਸਕਦੇ ਆਪਾਂ,
ਤੇ ਫੇਸ ਕੁਆਲਿਟੀ ਇਹਦੀ ਅੱਜ ਅੱਗੇ ਜੇ ਬਰੀਡ ਤਿਆਰ ਕਰਨੀ ਆ, ਕਮਾਈ ਕਰਾਂ ਹੋਰ ਇਹਨੂੰ ਐ।
ਬਰੀਡ ਤਿਆਰ ਕਰਨੀ ਹੈ ਬਈ।
ਤੇ ਬਾਕੀ ਪ੍ਰਿੰਟ ਵੀ ਸੋਹਣਾ ਆ ਗਿਆ, ਜਿਵੇਂ ਬਾਈ ਨੇ ਦੱਸਿਆ ਫੇਸ ਵਾਲੇ ਪਾਸਿਓਂ, ਬੋਡੀ ਵਾਲੇ ਪਾਸਿਓਂ ਤੇ ਆਰਡਰ ਕੁਆਲਿਟੀ ਵਾਲੇ ਪਾਸਿਓਂ, ਕਿਉਂਕਿ ਜਿਹੜਾ ਫਿਕਸ ਆਰਡਰ ਆ ਜਾਂਦਾ, ਇੱਕ ਥਣ ਮੁੱਠੀ ਵਾਲਾ ਆ ਜਾਂਦਾ, ਇਹ 'ਚ ਮਸਟੈਟਸ ਦੀ ਪ੍ਰੋਬਲਮ ਆ ਜਿਹੜੀ ਉਹ ਨਾ ਮਾਤਰ ਹੀ ਰਹਿੰਦੀ ਆ।
ਬਈ ਆਪਾਂ ਉਦਾਂ ਦੇ ਜਾਨਵਰ ਬਾਈ GuRi ਸਿਲੈਕਟ ਕਰਕੇ ਲਿਆਉਣੇ ਹੈਗੇ ਵੀ ਅੱਗੇ ਵੀਰ ਨੂੰ ਵੀ ਹਨਾ ਕੋਈ ਦਿੱਕਤ ਨਾ ਆਵੇ।
ਠੀਕ ਆ ਜੀ, ਆ ਲੈ ਚੱਲ ਬਾਈ।
ਬਾਕੀ ਬਈ ਸਾਹਾਂ ਦੀ ਚੀਜ਼ਾਂ ਨੇ, ਕੁਝ ਵੀ ਹੋ ਸਕਦਾ।
ਹਾਂ, ਕਿਉਂਕਿ ਟੁੱਟਵੇਂ ਲੇਵੇ ਦੇ ਗਾਵਾਂ ਦੀ ਗੱਲ ਕਰ ਲਈਏ, ਗਾਵਾਂ ਬਹੁਤ ਘੱਟ ਕਾਮਯਾਬ ਹੁੰਦੀਆਂ। ਬਾਕੀ ਇੱਥੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ, ਵੱਡੀ ਵੀ ਫੁੱਲ ਆ, ਵਜਨ ਵੀ ਫੁੱਲ ਆ।
ਇਹ ਵੀ ਬਈ ਪੂਰੇ ਟੌਪ ਦੇ ਫਾਰਮ ਦੀ ਬੈੜ ਆਈ ਇਹ ਵੀ।
ਇਸ ਵਾਰੀ ਕਿੰਨਾ ਪਾ ਸਕਦੀ ਹੈ ਇਹ?
ਬਾਈ ਉਹੀ ਗੱਲ ਆ ਗਈ, ਦੁੱਧ ਦਾ ਖੁਰਨੀ ਨੇ ਕਢਾਉਣਾ ਖਵਾਉਣ ਆਈਡੀਆ ਬਈ ਦੁੱਧ ਤਾਂ 50 ਕਿਲੋ ਦੀ ਉਮੀਦ ਆਪਾਂ ਨੂੰ ਇਹਦੇ ਬੱਸੀ ਤੋਂ, ਠੀਕ ਹੈ।
ਠੀਕ ਹੈ ਗੱਲ, ਇੱਕ ਆਈਡੀਆ ਹੁੰਦਾ ਨਾ ਆਪਣਾ ਵੀ ਪਿਛਲੇ ਸੂਏ ਨਾਲ ਦਿੱਤਾ। ਠੀਕ ਹੈ ਜੀ, ਦਿਨ 15 ਪੈਂਡਿੰਗ ਨੇ।
ਦਿਨ 15 ਪੈਂਡੇ ਪੈਣੇ ਆਪਾਂ ਨੂੰ 50 ਕਿਲੋ ਦੀ ਉਮੀਦ ਆ ਬੈੜ ਤੋਂ।
ਤੇ ਬਾਕੀ ਕੱਦ ਕਾਠ ਵੀ ਸੋਹਣਾ, ਇੱਥੇ ਤੋਂ ਕੱਦ ਚੈੱਕ ਕਰ ਸਕਦੇ ਹੋ। ਤਕਰੀਬਨ ਤਕਰੀਬਨ ਪਹਿਲੇ ਨੰਬਰ ਤੋਂ ਲਾ ਕੇ 3 ਤੱਕ ਇੱਕੋ ਜਿਹੀ ਕੱਦ ਕਾਠ ਦੀਆਂ ਆ ਗਈਆਂ ਤਿੰਨੇ। ਪਹਿਲਣ ਆ ਗਈ ਦੋ ਦੰਦ ਤੇ 4 ਨੰਬਰ ਤੇ ਆ ਗਈ ਆਪਣੇ ਬਲੈਕ ਕਲਰ ਦੇ ਵਿੱਚ। ਇਹਦਾ ਸੂਆ ਬਾਈ
ਇਹਦਾ ਬਈ GuRi ਦੂਜਾ ਸੂਆ ਹੈਗਾ, ਰੀਜਨਲ ਸੂੰਦੀ ਹੈਗੀ ਬਈ।
ਆਰਡਰ ਇਹਦਾ ਵੀ ਬਹੁਤ ਆ ਯਾਰ।
ਹਜੇ ਐ ਮੰਨ ਕੇ ਚੱਲ ਦੇਖੀ ਤੇ ਹੱਥੀ ਚਵਾਈ ਕਰੇ ਹਨਾ, ਆਮ ਘਰੇ ਵੀਰ ਚਾਹੇ ਚੋਲੇ ਜਾਂ ਮੁੱਠੀ ਵਾਲਾ ਥਾਣਾਗਾ।
ਠੀਕ ਹੈ ਗੱਲ। ਤੋਰ ਬਾਈ ਖੋਲ ਕੇ।
ਹਜੇ ਬਣਨਾ ਵੀਰੇ, ਹਜੇ 6 ਦਿਨ ਇਹਦੇ ਪੈਂਡਿੰਗ ਪੈਣੇ ਜੀ।
6 ਦਿਨ ਤਿਆਰੀ ਫੁੱਲ ਹੈ ਇਹਦੀ।
ਹਾਂ, ਤਿਆਰੀ ਫੁੱਲ, 28 ਕਿਲੋ ਦਾ ਪਲੂਣਾ ਦੁੱਧ ਪਾਇਆ ਪਿਆ ਹੈਗਾ, ਦੁੱਧ 30 ਤੋਂ ਪਾਰ ਹੀ ਚੱਲਣਾ ਨਹੀਂ ਬੈੜ ਨੇ।
ਤੇ ਉਹੀ ਗੱਲ ਆ ਪਈ ਆ ਬੱਟੇ ਵਰਗੀ, ਜਿਵੇਂ ਭਲਵਾਨ ਦੀ ਬੋਡੀ ਹੁੰਦੀ ਹੁੰਦੀ ਹੈ ਕਿਸੇ ਦੀ।
ਬਈ ਪਹਿਲੀ ਬਈ GuRi ਆਪਾਂ ਵੀਡੀਓ ਦੇ ਵਿੱਚ ਦੱਸਤਾ ਤੈਨੂੰ ਵੀ ਪਿੱਠ ਪੁੜੇ ਸਾਰੇ ਮਈਆਂ ਨਾਲ ਦੇ ਹੋਣਗੇ ਆਪਣੇ ਗਾਵਾਂ ਦੇ।
ਤੇ ਕਲਰ ਇਹਦਾ ਆ ਗਿਆ ਬਲੈਕ। ਇਹ ਤੋਂ ਤੁਸੀਂ ਜਰਸੀ ਦਾ ਬੱਚਾ ਵੀ ਲੈ ਸਕਦੇ ਹੋ ਚੰਗਾ।
HF ਦਾ ਵੀ ਇਹਦਾ ਬਈ ਸਾਰੀ ਉਹ ਹੈਗੀ ਆਪਸ਼ਨ ਹੀ ਹੈ, ਜਿਹੜਾ ਮਰਜ਼ੀ ਲਾਈ ਜਾਵੇ, ਜਿਹੜੇ ਮਰਜ਼ੀ ਬੱਚੇ ਲਈ ਜਾਵੇ,
ਆਲ ਰਾਊਂਡਰ ਆਈਟਮ ਆ। ਤੇ ਕਾਰੀਗਰ ਸੱਜਣ ਇਹਦੇ ਤੋਰੇ ਤੋਂ ਜੱਜ ਕਰ ਲੂਗਾ ਵੀ ਇਹਨੇ ਆਰਡਰ ਕਿੰਨਾ ਕੁ ਬਣਾਉਣਾ, ਜਿਹੜੇ ਹਿਸਾਬ ਨਾਲ ਵੱਛੀ ਦਾ ਤੋਰਾ।
ਜਮਾ ਫਿੱਟ ਫਿੱਟ ਰੱਖੂ ਬਾਈ ਲੇਵਾ।
ਤੇ ਆਰਡਰ ਹੈਗਾ ਪੂਰਾ ਠੋਸ ਜਮਾ, ਆਪਾਂ ਜਿਵੇਂ ਕਹੀਏ ਭੋਰਾ ਥੋਥਾ ਨਹੀਂ ਕਿਸੇ ਪੱਖ ਤੋਂ, ਪੱਕੇ ਦਾ ਪੱਕਾ ਆਰਡਰ ਹੈ ਜਮਾ ਐਨ ਪੱਕਾ ਪੂਰਾ। ਤੇ ਜਾਨ ਵਜਨ ਵਜੂਦ ਤੁਹਾਨੂੰ ਵੀਡੀਓ 'ਚ ਦੱਸਿਆ ਜਾਂਦਾ ਵੀ ਹੁਣ ਕਿੰਨੀ ਕੁ ਜਾਨ ਹੈ ਇਹਦੇ 'ਚ।
ਬਈ ਸਾਰੇ ਹੀ ਬਈ ਜਾਨ ਵਾਲੇ ਜਾਨਵਰ ਲੈ ਕੇ ਖੁਸ਼ ਆ, ਕਿਉਂਕਿ ਚਾਹੇ ਲੀਟਰ 2 ਲੀਟਰ ਘੱਟ ਦੇ ਜਾਣ ਪਰ ਦੁੱਧ ਖਰਾਬ ਹੋਣਗੇ ਜਿੰਨਾ ਵੀ ਦੇਣਗੀਆਂ।
ਆ ਲੈ ਚੱਲ ਬਈ ਇਹਨੂੰ। ਤੇ ਬਾਡੀ ਦੀ ਬਣਾਵਟ ਵੀ ਲਾਜਵਾਬ ਹੈ, ਆਰਡਰ ਕੁਆਲਿਟੀ ਦਾ ਤੁਹਾਨੂੰ ਦੱਸੀ ਜਾਂਦੀ ਹੈ,
ਕਿਉਂ ਬਈ ਜਿਹੜਾ ਲਿੱਸਾ ਪਸ਼ੂ ਉਹ ਦੁੱਧ ਨਹੀਂ ਪਾਉਂਦਾ ਛੇਤੀ ਇੰਨਾ।
ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਪਸ਼ੂ ਹਰੇਕ ਪੱਖ ਤੋਂ ਦਿਖਾ ਦਈਏ। ਤੇ ਜਾਤ, ਨਸਲ, ਬਰੀਡ ਜਿਵੇਂ ਤੁਹਾਨੂੰ ਦੱਸਿਆ ਵੀ ਇਸ ਘਰ ਦੇ ਵਿੱਚ ਹਮੇਸ਼ਾ ਸੁਮੇਲ ਮਿਲੂਗਾ ਤੁਹਾਨੂੰ, ਚੰਗੀ ਬਰੀਡ ਦਾ ਪਸ਼ੂ ਵੀ ਮਿਲੂਗਾ ਤੇ ਚੰਗੀ ਆਰਡਰ ਕੁਆਲਿਟੀ, ਚੰਗੀ ਬੋਡੀ ਦਾ ਮਿਲੂਗਾ। ਤੇ ਹੁਣ ਮੇਰਾ ਖਿਆਲ ਆ ਗਿਆ ਬਾਈ 5 ਨੰਬਰ ਤੇ ਹਨਾ, ਇਹ ਮੇਰਾ ਖਿਆਲ ਹੋਣੀ ਆਈ ਹੈ ਨਾ।
ਪੰਜਵਾਂ ਨੰਬਰ ਬਈ। ਇਹ ਬਈ ਦੋਨੇ ਇਕੱਠੀਆਂ ਇੱਕੇ ਫਾਰਮ ਚ ਆਈਆਂ ਨੇ ਬੈੜਾਂ।
ਠੀਕ ਹੈ ਗੱਲ। ਆ ਦੋ
ਹਾਂ, ਆ ਵੀ ਵਧੀਆ ਸੀਮਨ ਦੀਆਂ ਨੇ ਬਈ ਇਹ, ਅੱਗੇ ਦੋਨਾਂ ਦੇ sexsed ਲੱਗਿਆ ਹੋਇਆ।
ਤੋਰੀ ਬਾਈ ਨੂੰ। ਇਹਦਾ ਸੂਆ ਕਿਹੜਾ ਬਾਈ?
ਬਈ ਦੂਜਾ ਸੂਆ ਸੂੰਦੀ ਆ GuRi.
ਦੂਜਾ ਸੂਆ। ਬਾਡੀ ਇਹਦੀ ਵੀ ਚੰਗੀ ਹੈ ਨਾ, ਜੇ ਨਮਾਈ ਹੁੰਦੀ ਫਿਰ ਬਾਲੀ ਚਮਕਦੀ ਹੈ ਨਾ।
ਹਾਂ ਬਈ। ਬਈ ਹਾਏ ਹੁਣੀ ਆਈਆਂ ਨੇਗੀਆਂ ਤੇ
ਆ ਫੇਸ ਕੁਆਲਿਟੀ ਤੋਂ ਕਰ ਸਕਦੇ ਹੋ ਚੈੱਕ ਇਹਨੂੰ। ਇਹ ਆਪ ਵੀ ਚੰਗੇ ਸੀਮਨ ਦੀ ਆ ਤੇ ਲੱਗੇ ਵੀ ਬਾਈ ਕਹਿੰਦਾ ਇਹਨਾਂ ਦੇ sexsed ਨੇ।
sexsed ਸੀਮਨ ਚ ਚਾਂਸ ਹੁੰਦੇ ਨੇ 94-95% ਵੱਛੀ ਦੀ, ਤਕਰੀਬਨ ਤਕਰੀਬਨ ਜ਼ਿਆਦਾਤਰ ਵੱਛੀ ਆਉਂਦੀ ਆ, ਕਿਤੇ ਟਾਵੇਂ ਕੇਸ 'ਚ ਹੀ ਵੱਛਾ ਆਉਂਦਾ ਬਾਈ, ਹਨਾ?
ਹਾਂ ਬਾਈ।
ਇੱਥੇ ਰੋਕੀਂ ਮਾੜਾ ਜਿਹਾ, ਇੱਥੋਂ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਅੰਗਰੇਜ਼ਾਂ ਨਾਲ ਵੀ ਆ ਚਿਹਰਾ ਮੋਹਰਾ। ਲੈ ਚੱਲ ਬਾਈ। ਕੱਦ ਵੀ ਫੁੱਲ ਵੱਡਾ ਤੇ ਵਜਨ ਵਜੂਦ ਵੀ ਫੁੱਲ ਆ ਵੱਛੀ 'ਚ। ਦਿਨ ਕਿੰਨੇ ਪੈਂਡਿੰਗ ਨੇ ਬਾਈ ਇਹਦੇ?
ਦਿਨ ਬਾਈ ਇਹ 15 ਦਿਨ ਪੈਂਡਿੰਗ ਪੈਣੇ ਬਾਈ GuRi ਹਜੇ।
ਕੀ ਰਿਕਾਰਡ ਦੱਸਿਆ ਇਹਦਾ?
ਦੁੱਧ ਬਾਈ 33 ਕਿਲੋ ਪਾਇਆ ਪਿਆ ਹੈਗਾ ਇਹਦਾ, ਪਹਿਲਾਂ ਦਾ ਵੀਰੇ ਖਰਾ ਦੁੱਧ 33 ਕਿਲੋ ਦਿੱਤਾ ਪਿਆ ਹੈਗਾ।
ਪਹਿਲਾਂ ਠੀਕ ਹੈ ਗੱਲ। ਇਸ ਵਾਰੀ
ਜਿਹੜਾ ਅਣਜਾਣ ਬੰਦਾ ਬਈ 35 ਪਲੱਸ ਮੰਨ ਕੇ ਲੈ ਲੇ, ਨਹੀਂ ਤਾਂ 40 40 ਕਿਲੋ ਪਾਉਣਾ ਵੱਛੀਆਂ ਨੇ।
ਆ 35 ਤੋਂ ਬਾਅਦ ਚੱਲ ਆ। ਲੈ ਚੱਲ ਬਈ ਘੁਮਾ ਕੇ। ਤੇ ਫੇਸ ਕੁਆਲਿਟੀ ਦੀ ਲਾਜਵਾਬ ਆ, ਪ੍ਰਿੰਟ ਦੀ, ਤੇ ਜਿਹੜੀ ਮੇਨ ਗੱਲ ਆ ਗਈ, ਇਹਦੇ ਲੱਗਿਆ ਸੱਜਣੋ sexsed ਸੀਮਨ, ਜੋੜੇ ਦੀ sexsed ਲੱਗਿਆ, ਜਿਹੜੀ ਕਿਦੋਂ ਅਗਲੇ ਨੰਬਰ ਤੇ ਆਊਗੀ ਉਹਦੇ ਵੀ sexsed ਲੱਗਿਆ। ਤੇ ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬਾਈ ਵੀ ਵੱਛੀ ਦੀ ਬਹੁਤ ਆ। ਅਡਰ ਕੁਆਲਿਟੀ ਤੇ ਥਣ ਦਾ ਸਾਈਜ਼ ਜਿਵੇਂ ਤੁਹਾਨੂੰ ਦੱਸਿਆ ਮੈਂ ਵੀ ਦੇਖਣ ਦੀ ਬਾਹਲੀ ਲੋੜ ਨਹੀਂ, ਭਰਾ ਕੋਲੇ ਲੈਣ ਆਉਂਗੇ ਚੀਜ਼ਾਂ, ਅਡਰ ਕੁਆਲਿਟੀਆਂ ਐਨ ਮਿਲਣਗੀਆਂ ਫਿਕਸ ਤੇ ਥਣ ਦਾ ਸਾਈਜ਼ ਵੀ ਸੋਹਣਾ ਮਿਲੂਗਾ। ਦਿਨ 15 ਪੈਂਡਿੰਗ ਨੇ, ਦੁੱਧ ਦਾ ਰਿਕਾਰਡ ਇਹਦਾ ਚੰਗਾ ਤੇ ਇੱਕ ਹੀ ਜੋੜੇ 'ਚ ਆ ਗਈ ਵੱਛੀ ਨਾਲ ਵਾਲੀ। ਇਹਦਾ ਸੂਆ ਵੀ ਦੂਜਾ ਬਾਈ?
ਇਹ ਵੀ ਬਾਈ ਦੂਜਾ ਸੂਆ GuRi, ਦੂਜਾ ਸੂਆ ਓਰੀਜਨਲ ਹੈਗਾ।
ਇਹਨੂੰ ਐ ਨੂੰ ਤੋਰ
ਐ ਮੰਨ ਕੇ ਚੱਲ ਇਹ
ਬਾਡੀ ਐ ਮੰਨ ਲਾ ਵੀ ਬਾਡੀ ਰੰਗ ਰੂਪ ਦੋਹਾਂ ਦਾ ਇੱਕੋ ਜਿਹਾ ਹੀ ਆ।
ਇੱਕੋ ਹੀ ਹੈ ਬਾਈ, ਇਹਦਾ 34 ਕਿਲੋ ਦੁੱਧ ਪਾਇਆ ਹੋਇਆ ਪਹਿਲਣ ਦਾ।
ਠੀਕ ਹੈ ਗੱਲ।
ਹਾਂ,
ਸੂਣੀ ਆ ਮੇਰਾ ਖਿਆਲ ਆ ਨੇੜੇ ਤੇੜਾ।
ਬਸ ਇੱਕ ਦਿਨ ਦੇ ਬੱਟਾ ਬਾਈ ਇਹਨਾਂ ਦਾ, ਡੇਟ ਇੱਕ ਦਿਨ ਦੀ ਇਹਨਾਂ ਦੀ।
ਤੋਰ ਬਾਈ ਖੋਲ ਕੇ। ਹਾਂਜੀ,
ਸੂਣ ਚ ਆਪਾਂ ਕਹਿ ਨਹੀਂ ਸਕਦੇ ਵੀ ਇੱਕ ਦਿਨ ਪਹਿਲਾਂ ਸੂਪੇ ਕੋਈ ਬਾਅਦ ਚ ਸੂਪੇ।
ਆ ਥਣ ਦਾ ਸਾਈਜ਼ ਦਿਖਾ ਦੇਣਾ ਤੁਹਾਨੂੰ ਇੱਥੋਂ ਮੈਂ ਇਹਦਾ ਪਹਿਲਾਂ।
ਠੰਡੀਆਂ ਸੀਲ ਬਾਈ ਇੰਨੀਆਂ ਕਿ ਨੇ, ਕਈ ਵਾਰ ਵੀਰ ਨਵੇਂ ਹੁੰਦੇ ਨੇਗੇ ਵੀ ਬਾਈ ਯਾਰ ਫਾਰਮ ਵੀ ਅਸੀਂ ਤਾਂ ਵੀ ਘਰੇ ਚੋਣੀਆਂ ਨੇ, ਚਾਹੇ ਬਈ ਘਰੇ ਵੀ ਚੋਈ ਜਾਵੇ, ਐਦਾਂ ਦੀ ਉਹ ਆ।
ਹਾਂਜੀ, ਠੀਕ ਹੈ ਗੱਲ। ਆ ਸਾਈਜ਼ ਤਾਂ ਚਾਰੇ ਥਣਾਂ ਦਾ ਇੱਕੋ ਜਿਹਾ ਰੱਖਦੀ ਆ ਤਕਰੀਬਨ, ਬਣਨਾ ਬਹੁਤ ਆ।
ਦੇਖੀ ਹਜੇ ਵੀਰੇ ਬਣਨਾ।
ਦਿਨ ਇਹਦੀ ਵੀ 15 ਦੇ ਗੇੜੀ ਪੈਂਦੀ ਆ।
ਹਾਂ ਬਾਈ,
ਇੱਥੋਂ ਚੈੱਕ ਕਰ ਸਕਦੇ ਹੋ। ਲੈ ਚੱਲ ਬਈ ਖੋਲ ਕੇ। ਲੈਗ ਸਕੋਰ ਦੀ ਵੀ ਮਜ਼ਬੂਤ ਆ, ਪ੍ਰਿੰਟ ਵਾਲੇ ਪੱਖ ਤੋਂ ਵੀ, ਕੱਦ ਕਾਠ ਤੋਂ ਵੀ ਤੇ ਬਾਡੀ ਵਾਲੇ ਪੱਖ ਤੋਂ ਵੀ।
ਫੇਸ ਕੁਆਲਿਟੀ ਵੀਰੇ ਇਦਾਂ ਜਿਵੇਂ ਕੰਪੀਟੀਸ਼ਨ ਦੇ ਬੱਚੇ ਹੁੰਦੇ ਜਮਾ।
ਆ ਲੈ ਚੱਲ ਬਾਈ, ਕਿਉਂਕਿ ਇਹ ਵੱਛੀਆਂ ਥੋੜਾ ਖੁੱਲੀਆਂ ਆਈਆਂ ਨੇ, ਖੁੱਲੀਆਂ ਆਉਣ ਕਰਕੇ ਕਰਦੀਆਂ ਥੋੜੀ ਸ਼ਰਾਰਤ। ਬੱਲੇ ਆ ਬਾਈ ਇੱਧਰਲੇ ਬੰਨੇ। ਦੁੱਧ ਦਾ ਰਿਕਾਰਡ ਇਹਦਾ ਵੀ ਚੰਗਾ। ਇਹ ਜੋੜੇ ਹੀ ਲਿਆ ਬਾਈ ਕਹਿੰਦਾ, ਤੇ ਜੋੜੇ ਦੀ sexsed ਸੀਮਨ ਲੱਗਿਆ, ਕਿਉਂਕਿ ਫਾਰਮ ਤੋਂ ਪਸ਼ੂ ਤੁਹਾਨੂੰ ਪਤਾ ਸੱਜਣੋਂ ਖੁੱਲੇ ਆਉਂਦੇ ਆ। ਧਲਿਆਰੇ ਦੀ ਮੇਰਾ ਖਿਆਲ ਆ ਵੀ ਆਦਤ ਤਾਂ ਹੁੰਦੀ ਨਹੀਂ ਬਾਹਲੀ ਆਦਤ ਇਹਨਾਂ ਨੂੰ, ਖੁੱਲੀਆਂ ਰਹਿੰਦੀਆਂ।
ਨਹੀਂ ਬਈ ਪਾਈ ਨਹੀਂ ਆ ਰੱਸੀ ਵੀ ਆਪਾਂ ਵੱਢੀ ਨਹੀਂ ਇਹਦੇ, ਇਹ ਇਕੱਲੇ ਰੱਸੀਆਂ 'ਚ ਹੀ ਫਿਰਦੀਆਂ ਸੀਗੀਆਂ, ਮੂਹਰੇ ਆਪਾਂ ਆਪਣੇ ਘਰੋਂ ਲੈ ਕੇ ਗਏ ਵੀਰੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ। ਆ ਲੈ ਚੱਲ ਬਾਈ।
ਹਾਂ,
ਦਿਨ ਇਹਦੇ ਵੀ 15 ਪੈਂਡਿੰਗ ਨੇ। ਇੱਕ ਤੁਹਾਨੂੰ ਦਿਖਾਊਂਗਾ ਐਂਡ ਤੇ ਜਰਸੀ ਦਾ ਤੋਹਫਾ, ਉਹ ਤਾਜੀ ਸੂਈ ਆ, ਜੇਰ ਉਹਦੀ ਪੈਣ ਲੱਗ ਰਹੀ ਆ, ਤੇ ਵੀਡੀਓ ਚਾਹੇ ਜੇਰ ਦੀ ਬਾਈ ਤੋਂ ਮੰਗਾ ਲਿਓ ਉਹਦੀ।
ਦੁੱਧ ਬਈ ਦੋਨੇ ਐ ਮੰਨ ਕੇ ਚੱਲ ਬਈ ਦੁੱਧ ਤਾਂ 40 40 ਕਿਲੋ ਹੀ ਪਾਉਣਗੀਆਂ।
ਠੀਕ ਹੈ ਜੀ।
ਜਿਹੜਾ ਕੋਈ ਨਵਾਂ ਵੀਰ ਹੈਗਾ ਲੀਟਰ 2 ਲੀਟਰ ਘੱਟ ਲੈ ਲੂ ਉਹਨਾਂ ਤੋਂ।
ਹਾਂਜੀ, 75 ਮੰਨ ਲਏ ਜੋੜੇ ਦਾ।
ਹਾਂ ਬਈ 75 ਕਿਲੋ ਜੋੜਾ ਮੰਨ ਕੇ ਲੈ ਲੈ ਬਈ।
ਆ ਜੋੜੇ ਦਾ 75 ਲੀਟਰ ਮੰਨ ਲਏ, ਪੌਣਾ ਕੁਆਂਟਲ ਹੋ ਗਿਆ, ਢੋਲ ਲਵੀ ਲਾ ਦੂਗਾ।
ਬਾਕੀ ਐ ਬਈ ਬੱਚੇ ਨਾ ਇੰਨੇ ਕੁ ਸੋਹਣੇ ਦੇਣਗੀਆਂ, ਬੰਦਾ ਬਰੀਡ ਜਿੰਨੀ ਮਰਜ਼ੀ ਤਿਆਰ ਕਰ ਲੇ ਤੂੰ ਆਪਦੀ।
ਆ ਤੇ ਲੱਗਿਆ ਵੀ sexsed ਆ ਦੋਨਾਂ ਦੇ।
sexsed ਆ ਬਈ,
ਤੇ ਆ ਅਗਲੇ ਨੰਬਰ ਵਾਲੀ ਕੀ ਡਿਟੇਲ ਹੈ?
ਇਹ ਵੀ ਬਈ ਫਾਰਮ ਚ ਲਈ ਆ ਬੱਸੀ।
ਇਹਦਾ ਸੂਆ ਕਿਹੜਾ ਬਾਈ?
ਸੂਆ ਬਈ ਪਹਿਲੇ ਨਹੀਂ, ਇਹ ਵੀ ਦੋ ਦੰਦ ਆ ਬਈ,
ਪਹਿਲਾ ਸੂਆ, ਦੰਦਾਂ 'ਚ ਦੋ ਦੰਦ।
ਦੁੱਗ ਦੇ ਦੰਦ ਕੱਢਦੀ ਇਹ ਵੀ ਬੱਸੀ।
ਕਰਾ ਦੇ ਚੈੱਕ ਜੀ ਕਰਾਉਣੀ ਆ।
ਤੇ ਦੰਦਾਂ 'ਚ ਇਹ ਵੀ ਦੋ ਦੰਦ ਆ ਗਈ ਤੇ ਪ੍ਰਿੰਟ ਇਹਦਾ ਵੀ ਸੋਹਣਾ ਤੇ ਬਾਡੀ ਦੀ ਇਹ ਵੀ ਲਾਜਵਾਬ ਆ ਗਈ ਉੱਤੋਂ। ਚੜਾਈ ਵੀ ਫੁੱਲ ਆ, ਜਿਵੇਂ ਆਪਾਂ ਕਹਿ ਲਈਏ ਵੀ ਮੱਝਾਂ ਨਾਲ ਦੀ ਬਾਡੀ ਆ ਗਈ ਇਹਦੀ, ਜਿਵੇਂ ਪਹਿਲਣ ਦੂਜਣ ਝੋਟੀਆਂ ਹੁੰਦੀਆਂ
ਮੱਝਾਂ ਨਾਲ ਦੀ ਆ ਬਈ, ਸਾਰੇ ਨੂੰ ਦੱਸਤੀ ਵੀ ਮੱਝਾਂ ਨਾਲ ਦੀ ਬਾਡੀ ਆ ਗਾਵਾਂ ਦੀ।
ਆ। ਲੈ ਚੱਲ ਬਾਈ। ਤੇ ਬਾਕੀ ਚਮਕ ਦਮਕ ਬਹੁਤ ਆ ਇਹਦੇ ਕਲਰ 'ਚ। ਦਿਨ ਕਿੰਨੇ ਪੈਂਡਿੰਗ ਨੇ ਬਾਈ ਇਹਦੇ?
ਦਿਨ ਇਹ 12 13 ਦਿਨ ਪਏ ਨੇ ਬਈ GuRi ਇਹਦੇ।
12 ਤੋਂ 13 ਦਿਨ।
ਹਾਂ, ਦੁੱਧ ਬਈ 30 ਕਿਲੋ ਮੰਨ ਕੇ ਲੈ ਲੈ ਬੱਸੀ, 30 ਕਿਲੋ ਲੈ ਲੈ।
ਕਿੰਨਾ ਦੁੱਧ ਪਾ ਸਕਦੀ ਹੈ ਇਹ? 30 ਕਿਲੋ। ਲੱਗਿਆ ਕਿਹੜਾ ਸੀਮਨ ਇਹਦੇ?
ਸੀਮਨ ਇਹ ਬਈ ਲੱਗਿਆ ਹੋਇਆ ਨਾਰਮਲ ਹੀ ਆ ਤੇ ਲੱਗਿਆ ਇੰਪੋਰਟਡ ਵੀ ਆ ਇਹਦੇ ਸੀਮਨ।
ਠੀਕ ਹੈ ਜੀ, ਇੰਪੋਰਟਡ ਲੱਗਿਆ।
ਹਾਂ
ਨਾਰਮਲ ਕਹਿਣ ਦਾ ਇਹ ਭਾਵ ਹੈ ਵੀ sexsed ਨਹੀਂ ਲੱਗਿਆ।
ਬਈ, ਐ ਮੰਨ ਕੇ ਚੱਲ ਵੀ ਨਾਰਮਲ ਵੀ sexsed ਵਾਂਗੂ ਬੱਚੇ ਦੂਗੀ ਤੇ ਮੈਂ ਟੌਪ ਦੀ।
ਹਾਂਜੀ, ਠੀਕ ਹੈ ਗੱਲ। ਉਹ ਕਈ ਵਾਰੀ ਸੱਜਣ ਕਿਤੇ ਨਾਰਮਲ, ਉਹ ਨਾਰਮਲ ਨਾ ਸਮਝਿਓ, ਲੱਗਿਆ ਚੰਗੇ ਰਿਕਾਰਡ ਵਾਲਾ ਹੁੰਦਾ, ਪਰ sexsed ਤੇ ਦੂਸਰੇ 'ਚ ਆਪਾਂ ਨਾਰਮਲ ਕਹਿ ਦਿੰਦੇ ਆ ਵੀ ਨਾਰਮਲ ਲੱਗਿਆ ਦੂਸਰਾ।
ਬਈ ਨਾਰਮਲ ਦੇ ਵਿੱਚ ਬਈ ਪੂਰਾ ਇੰਪੋਰਟਡ ਦੇ ਸੀਮਨ ਆਉਂਦੇ ਹੈਗੇ।
ਠੀਕ ਹੈ ਗੱਲ।
ਹਾਂ, ਨੰਬਰ ਬਈ ਇਹਦਾ ਆ ਗਿਆ 3 6 7ਵਾਂ ਨੰਬਰ ਆ ਬਈ ਇਹਦਾ।
ਇਹਦਾ ਨੰਬਰ ਕਿਹੜਾ ਆ ਗਿਆ ਵੱਛੀ ਦਾ? ਇਹਦਾ ਮੇਰਾ ਖਿਆਲ ਆ ਗਿਆ 7 ਨੰਬਰ। ਹਾਂ, ਹੁਣ ਆਪਾਂ 8 ਨੰਬਰ ਤੇ ਦਿਖਾਉਣੇ ਆ ਵੱਛੀ। ਇਹ ਵੀ ਦੰਦਾਂ 'ਚ ਹੀ ਆ ਬਾਈ।
ਇਹ ਵੀ ਬਈ ਦੰਦਾਂ 'ਚ ਹੀ ਆ ਬੱਸੀ, ਇਹ ਵੀ ਦੋ ਦੰਦ ਜੀ।
ਸੂਆ ਇਹਦਾ ਪਹਿਲਾ।
ਸੂਆ ਬਈ ਪਹਿਲਾਂ ਨਹੀਂ ਆਇਆ ਇਹਦਾ।
ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹਦੇ ਬਈ 25 ਦਿਨ ਪੂਰੇ ਪੈਂਡਿੰਗ ਪੈਣਗੇ।
ਪੂਰੇ 25।
ਹਾਂ ਬਈ, ਤੁਰ ਪੂ ਕੋਈ ਗੱਲ ਨਹੀਂ, ਉਹ ਆਪਾਂ ਖੜੀ ਵੀ ਦਿਖਾ ਦਿੰਦੇਗੇ ਤੇ ਭੱਜ ਨੱਠ ਕਰਦੀ ਆ ਬੱਸੀ।
ਤੁਰ ਪੂਗੇ। ਠੀਕ ਹੈ ਗੱਲ। ਭੱਜ ਨੱਠ ਕਰਦੀ ਆ ਥੋੜੀ।
ਇਹ ਵੀ ਹੁਣ ਕਹਿਣ ਦੀ ਜ਼ਰੂਰਤ ਨਹੀਂ ਪੈਣੀ ਬਈ।
ਥਣ ਇਹਦੇ ਵੀ ਸਿੰਗਲ ਚਾਰ ਹੀ ਆ ਗਏ ਤਕਰੀਬਨ ਤਕਰੀਬਨ, ਕੋਈ ਫਾਲਤੂ ਨਹੀਂ ਹੈਗਾ। ਵਜਨ ਵਜੂਦ ਚੰਗਾ ਤੇ ਜਾਲ ਵੀ ਫੁੱਲ ਆ।
ਬਈ ਚੱਲ ਆਪਾਂ ਕਿਹੜਾ ਇੱਕ ਵਾਰੀ ਤੋੜ ਕੇ ਦਿਖਾ ਦਿੰਦੇ ਹਾਂ। ਊਂ ਬਈ ਕਹਿਣ ਦੀ ਲੋੜ ਨਹੀਂ ਪੈਣੀ ਬਈ, GuRi ਤੂੰ ਆਪ ਹੀ ਦੱਸਣਾ ਵੀ ਆਮ ਘਰ ਦੀ ਆ ਜਾਂ ਫਾਰਮ ਦੀ ਆ।
ਠੀਕ ਹੈ ਗੱਲ।
ਹਾਂ, ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਇਹਦੀ ਤਾਂ
ਕੁਆਲਿਟੀ ਇਹਦੇ 'ਚ ਵੀ ਫੁੱਲ ਆ ਤੇ ਵਜਨ ਵਜੂਦ ਦੀ ਵੀ ਚੰਗੀ ਆ, ਕੱਦ ਕਾਠ ਦੀ ਵੀ। ਜਿਵੇਂ ਤੁਹਾਨੂੰ ਮੈਂ ਅੱਗੇ ਦੱਸਦਾ ਹੁੰਦਾ ਵੀ ਭਲਵਾਨਾਂ ਵਾਲਾ ਸਿਸਟਮ ਹੀ ਆ, ਜਿਵੇਂ ਭਲਵਾਨ ਘਰ ਖਾ ਕੇ ਤਿਆਰ ਹੁੰਦਾ, ਇਹ ਵੀ ਚੰਗੀ ਕੀਮਤ ਤੇ ਤਿਆਰ ਹੁੰਦੀਆਂ ਵੱਛੀਆਂ ਜਾ ਕੇ। ਫਾਰਮ 'ਚ ਕਾਫੀ ਖਰਚੇ ਨਾਲ ਚੰਗੀਆਂ ਚੀਜ਼ਾਂ ਤਿਆਰ ਕਰੀਆਂ ਜਾਂਦੀਆਂ ਤੇ ਬਣੀ ਬਣਾਈ ਨਸਲ ਤੁਹਾਡੇ ਵਾਸਤੇ ਬਾਈ ਲੈ ਕੇ ਆਉਂਦਾ ਫਾਰਮਾਂ ਤੋਂ, ਕਿਉਂਕਿ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ।
ਬਈ। ਐ ਮੰਨ ਕੇ ਚੱਲ ਬਈ, ਪੈਸੇ ਦੇ ਨਾਲ ਨਾ ਵੀਰੇ ਫਾਰਮ ਵਾਲਿਆਂ ਦੇ 20-20 ਸਾਲ ਖਰੀਦ ਲਏ।
ਹਾਂਜੀ,
ਕਾਰਨ ਕੀ ਆ? ਉਹਨੇ 20-20 15-15 ਸਾਲ ਇਨਵੈਸਟ ਕਰੇ ਵੇ ਨੇ, ਤਾਂ ਜਾ ਕੇ ਬਰੀਡ ਤਿਆਰ ਹੁੰਦੀ ਆ।
ਠੀਕ ਹੈ, ਤਾਂ ਜਾ ਕੇ ਚੰਗੀ ਬਰੀਡ ਰੈਡੀ ਹੁੰਦੀ ਆ।
ਠੀਕ ਹੈ ਨਾ ਗੱਲ? ਪੈਸੇ ਨਾਲ ਪਲੱਸ ਬਰੀਡ ਦੇ ਨਾਲ ਬਈ ਆਪਾਂ ਬੰਦੇ ਬਰੀਡ ਖਰੀਦ ਲਏ ਉਹਨਾਂ ਤੋਂ, ਮੱਥਾ ਉਹਨਾਂ ਮਾਰਿਆ ਪਿਆ।
ਠੀਕ ਹੈ।
ਠੀਕ ਹੈ ਨਾ ਗੱਲ? ਵੀ ਪੈਸਾ ਤਾਂ ਇਨਵੈਸਟ ਹੋਊਗਾ ਹੀ ਹੋਊਗਾ।
ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਆਮ ਘਰੋਂ ਲਈ ਆ ਵੀਰੇ GuRi, ਕਹਿਣ ਨੂੰ ਤਾਂ ਆਪਾਂ ਇਹਦੀ ਵੀ ਕਹਿ ਦਈਏ ਫਾਰਮ ਤੋਂ ਲਈ ਆ, ਪਰ ਨਹੀਂ।
ਠੀਕ ਹੈ ਜੀ। ਇਹਦਾ ਸੂਆ ਕਿਹੜਾ ਬਾਈ?
ਠੀਕ ਹੈ ਨਾ ਗੱਲ? ਇਹ ਵੀ ਪਹਿਲਾਂ ਨਹੀਂ ਸੂੰਦੀ ਹੈਗੀ।
ਪਹਿਲਾ।
ਹਾਂ, ਦੰਦ ਬਈ ਚੌਗੀ ਆ ਬਈ, ਚਾਰ ਦੰਦ ਵੱਸੀ ਹੈਗੀ ਬਈ।
ਇਹ ਦੰਦਾਂ 'ਚ ਕਿਵੇਂ ਆ? ਚਾਰ ਦੰਦ। ਇਹਦੇ ਕਿੰਨੇ ਦਿਨ ਪੈਂਡਿੰਗ ਨੇ ਬਾਈ?
ਇਹ ਲਈ ਇਹ 12 13 ਨੇ ਵੀ ਵੱਸੀ ਹੈ।
ਥਣ ਦਾ ਸਾਈਜ਼ ਇਹ ਵੀ ਸੋਹਣਾ ਰੱਖੂ, ਮੁੱਠੀ ਵਾਲਾ ਰੱਖੂ, ਤਕਰੀਬਨ ਮੱਝਾਂ ਨਾਲ ਦਾ ਥਣ।
ਹਾਂ, ਥਾਣਾ ਠੰਡੀ ਸੀਲ ਹੈ ਵੀ ਜੇ ਜਮਾ ਠੰਡੀ ਸੀਲ ਬੱਸੀ ਜਮਾ
ਤੇ ਥਣ ਇਹਦੇ ਵੀ ਸੱਜਣੋਂ ਸਿੰਗਲ ਚਾਰ ਹੀ ਨੇ।
ਬੱਸੀ। ਇਹ ਬਣੂ ਬਣੂ ਬਾਈ ਖੁੱਲੂ ਵਧੀਆ ਇਹ ਵੀ
ਹਾਂ, ਤੇ ਦੂਰੀ ਤੇ ਲੱਗਿਆ ਤੇ ਗਾਂਹ ਵਾਲੇ ਬੰਨੇ ਆਰਡਰ ਦੀ ਬਣਾਵਟ ਸ਼ੁਰੂ ਕਰਤੀ ਤੇ ਪਿਛਾਂਹ ਵਾਲੇ ਬੰਨੇ ਵੀ ਆਰਡਰ ਸੋਹਣਾ ਬਣਾਊ, ਰੱਖੂਗੀ ਬਿਲਕੁਲ ਨਾਲ ਲੱਗਵਾਂ, ਫਿਕਸ ਜਿਹਾ ਆਰਡਰ ਰੱਖੂਗੀ।
25 28 ਕਿਲੋ ਤੋਂ ਖੁੱਲਾ ਪਾ ਦੂ ਬਈ ਇਹ ਵੀ ਬੱਸੀ। ਫਿਕਸ ਆਰਡਰ ਹੀ ਰੱਖੂ ਬਈ ਇਹ ਵੀ,
ਕੱਦ ਕਾਠ ਇਹਦਾ ਵੀ ਚੰਗਾ। ਜਿਵੇਂ ਤੁਹਾਨੂੰ ਮੈਂ ਇੱਧਰਲੇ ਬੰਨੇ ਦਿਖਾਈਆਂ ਨੇ, ਇੱਥੋਂ ਲਾ ਕੇ ਦੋ ਦੰਦ ਵੱਛੀ ਤੱਕ, ਇਹ ਤਿੰਨੇ ਤਕਰੀਬਨ ਇੱਕੋ ਸਾਈਜ਼ ਦੀਆਂ ਨੇ।
ਇੱਕੋ ਸਾਈਜ਼ ਦੇ ਨੇ ਬਈ ਇਹ।
ਹਾਂ, ਜਿਵੇਂ ਇਹਨਾਂ ਚੋਂ ਕੋਈ ਜੋੜਾ ਲੈ ਜਾਣਾ ਕਿਸੇ ਨਵੇਂ ਸੱਜਣ ਨੇ, ਜਾਂ ਟ੍ਰਿਪਲ ਲੈ ਜਾਣੀਆਂ ਤਿੰਨੇ, ਜਾਂ ਦੋਨੇ ਪਰਲੀਆਂ ਲੈ ਜਾਣੀਆਂ, ਕਿਉਂਕਿ ਉਹਦੇ ਨਾਲ ਕੀ ਹੈ, ਬਰੀਡ ਵੀ ਚੰਗੀ ਆ ਜੂ ਤੇ ਜਿਵੇਂ ਵਿੱਚ sexsed ਵੀ ਲੱਗੀ ਆ।
ਹਾਂ ਬਈ,
ਤੇ ਇਹਦੀ ਕੀ ਡਿਟੇਲ ਆ ਲਾਸਟ ਵਾਲੀ?
ਇਹ ਬਈ ਦੂਜਾ ਸੂਆ ਸੂਈ ਆ GuRi, ਜਰਸੀ ਵੀਰੇ, ਪਿਓਰ ਜਰਸੀ ਓਰੀਜਨਲ।
ਇਹ ਆ ਗਈ ਜਰਸੀ ਹੈ ਨਾ, ਉਹ ਮਿਲਦੀ ਘੱਟ ਆ ਜਰਸੀ ਹੈ ਨਾ।
ਆਪਾਂ ਉਹੀ ਗੱਲ ਕਹਿੰਦੇ ਵੀ ਜਦੋਂ ਵੀ ਆਊ ਆਪਣੇ ਕੋਲੇ ਜਰਸੀ ਚੰਗੀ ਆਊਗੀ ਬਈ ਆਪਣੇ ਕੋਲੇ, ਜਦੋਂ ਵੀ ਆਪਣੇ ਕੋਲੇ ਆਊਗੀ।
ਆ ਚੰਗੀ ਜਰਸੀ ਆਊਗੀ। ਇਹਦਾ ਸੂਆ ਕਿਹੜਾ?
ਦੂਜਾ ਸੂਆ ਸੂਈ ਆ ਬਾਈ, ਦਿੱਤਾ ਪਰ ਬੱਸਾ ਮਗਰ, ਜੇ ਕਿਤੇ ਬੱਸੀ ਹੁੰਦੀ ਦੱਸਦੀ ਮੈਂ ਕੁਛ ਹੈਗੀ ਆ ਵੱਡੀ ਹੋ ਕੇ।
ਠੀਕ ਹੈ ਗੱਲ।
ਹਾਂ।
ਕਿੰਨੀ ਦੇਰ ਹੋ ਗਈ ਸੂਈ ਨੂੰ?
ਬਈ ਇਸ ਬਾਅਦ ਜੇਰ ਪੈਣੇ ਸਾਰਾ ਡੂਢ ਘੰਟਾ ਹੋਇਆ ਬਾਈ।
ਤੋਰੇਂਗਾ ਖੋਲ ਕੇ?
ਹਾਂ ਬਾਈ, ਤੋਰ ਦਿੰਦੇ ਆ ਬਾਈ GuRi.
ਇਹਦਾ ਰਿਕਾਰਡ ਕੀ ਹੈ ਪਹਿਲਣ ਦਾ?
ਰਿਕਾਰਡ ਵੀਰੇ 25 ਕਿਲੋ ਦਾ ਦੁੱਧ ਪਾਇਆ ਹੋਇਆ, ਖਰਾ ਦੁੱਧ।
ਪਹਿਲਣ ਦਾ।
ਪਹਿਲਣ ਨੇ।
ਅਡਰ ਦਾ ਸਾਈਜ਼ ਸੋਹਣਾ ਰੱਖਦੀ ਹੈ ਨਾ।
ਹਾਂ ਬਾਈ, ਹੱਥੀ ਚਵਾਈ ਵਾਲਾ ਬਾਈ ਥਾਣਾ ਹੈਗਾ।
ਤੇ ਨਾੜਾਂ ਨੂੜਾਂ ਵੀ ਕਾਫੀ ਨੇ ਅਡਰ ਤੇ, ਤੇ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਆ, ਚਬਾਈ ਇਹਦੀ ਮੰਨ ਲਓ ਵੀ ਐਨ ਹੋਊਗੀ ਪੂਰੀ ਫੋਕੀ ਜਮਾ। ਆ ਇੱਥੇ ਤੋੜ ਦੇ ਮਾੜੀ, ਬਾ ਘੁਮਾ ਲਾ, ਜ਼ਿਆਦਾ ਪਰੇਸ਼ਾਨ ਨਾ ਕਰ, ਇੱਥੋਂ ਘੁਮਾ ਲਾ। ਆ ਕੱਦ ਇਹਦਾ ਜਿਵੇਂ ਆਮ ਜਰਸੀਆਂ ਦਾ ਹੁੰਦਾ ਓਡਾ ਕੀ ਆ, ਕਿਉਂਕਿ HF 'ਚ ਖੜੀ ਤੁਹਾਨੂੰ ਛੋਟੀ ਲੱਗ ਸਕਦੀ ਆ ਇਹ।
ਨਹੀਂ ਬਾਈ, ਛੋਟੀ ਨਹੀਂ ਮੰਨ ਸਕਦੇ ਨੀ ਆਪਾਂ।
HF ਦਾ ਕੱਦ ਕਾਫੀ ਵੱਡਾ ਹੁੰਦਾ।
ਬਈ ਸੂਈ ਕਰਕੇ ਨਾ ਮਾੜੀ ਜਿਹੀ ਉਹ ਹੋ ਗਈ, ਨਹੀਂ ਗੱਬਣ ਚੌੜੀ ਚਾਪੀ ਵਾਲੀ ਸੀਗੀ।
ਨਹੀਂ, HF ਦੇ ਮੁਕਾਬਲੇ ਗੱਲ ਕਰਦੇ ਆ ਵੀ HF ਦੇ ਮੁਕਾਬਲੇ ਆ ਜਰਸੀ ਛੋਟੀ ਹੁੰਦੀ ਆ।
ਨਹੀਂ HF ਤਾਂ ਬਈ ਜਰਸੀਆਂ ਹੀ ਛੋਟੀਆਂ ਨਹੀਂ ਗੀਆਂ,
ਜਿਹੜਾ ਕੋਈ ਨਵਾਂ ਸੱਜਣ ਦੇਖਣ ਆਉਂਦਾ ਉਹਨੂੰ ਲੱਗਦਾ ਵੀ ਇਹ ਕਾਫੀ ਛੋਟੀ HF ਦੇ ਮੁਕਾਬਲੇ,
ਛੋਟੀ ਹੁੰਦੀ ਆ ਬਾਈ।
ਕਿਉਂਕਿ ਜਿਹੜੀ ਇਹਨਾਂ ਦੀ ਨਸਲ ਆ ਸੱਜਣੋਂ ਜਰਸੀ ਦੀ ਜੇ ਆਪਾਂ ਗੱਲ ਕਰ ਲਈਏ ਨਾ, ਜਰਸੀ ਨਸਲ ਆ ਜਿਹੜੀ HF ਦੇ ਮੁਕਾਬਲੇ ਇਹ ਕੱਦ ਕਾਠ ਚ ਉਦਾਂ ਵੀ ਛੋਟੀ ਆ, ਪਰ ਕੁਆਲਿਟੀ ਇਹਨਾਂ ਦੀ ਕੁਆਲਿਟੀ ਆਪਦੀ ਜਗ੍ਹਾ ਤੇ ਸਹੀ ਹੁੰਦੀ ਆ, HF ਦੀ ਆਪਦੀ ਜਗ੍ਹਾ ਤੇ ਆ। ਇਹਦਾ ਰੇਟ ਤਾਂ ਨਹੀਂ ਦੱਸਦੇ?
ਬਈ ਰੇਟ ਜਿੰਨਾ ਮਰਜ਼ੀ ਕਰਾ ਲਈ GuRi ਬਾਈ, ਇਹ ਲੈਣ ਦੇਣੀ ਹੈਗਾ 87,000 ਰੁਪਇਆ ਫਿਕਸ ਪ੍ਰਾਈਜ਼ ਹੀ ਹੈਗਾ, 87 ਦੇ ਹੀ ਦੇਵਾਂਗੇ ਆਪਾਂ, ਕੋਈ ਲੱਖ ਨਹੀਂ ਕੋਈ ਡੋਰ ਨਹੀਂ ਬਾਈ।
ਹਾਂਜੀ, 87 ਦੇ ਦਾਂਗੇ। ਇਹ ਜਰਸੀ ਬਾਈ ਕਹਿੰਦਾ ਦੇ ਦਾਂਗੇ।
ਕਹਿਣ ਦਾ ਮੈਂ 1.25 ਲੱਖ ਕਰ ਦਿੰਦੇ ਵੀਰੇ, ਠੀਕ ਹੈ ਨਾ ਗੱਲ।
ਠੀਕ ਹੈ ਜੀ।
ਪਰ ਨਹੀਂ, ਆਪਣਾ ਮਕਸਦ ਕੀ ਹੁੰਦਾ ਹੈਗਾ ਵੀ ਆਪਾਂ ਡੰਗਰ ਬਾਈ ਵੇਚਣੀ ਹੁੰਦੇ ਨੇਗੇ, ਕੋਈ ਐ ਨਹੀਂ ਹੈਗਾ ਵੀ ਆਪਾਂ ਜੇ ਕੋਈ ਅੱਜ ਲੈ ਲਈ ਤਾਂ ਇਹ ਚੋਂ ਨਫੇ ਇਸ ਚ ਕੱਢਣਾ ਸਾਰੀਆਂ ਦੀ, ਉਹ ਗੱਲ ਨਹੀਂ ਹੋਣੀ।
ਹਾਂਜੀ, ਠੀਕ ਹੈ ਗੱਲ। ਠੀਕ ਹੈ ਜੀ। ਇਹ ਦੇ ਦਾਂਗੇ ਆਪਾਂ 87 ਦੀ।
87 ਬਾਈ ਲੈਣ ਦੇਣੀ ਆ।
ਆ ਨੰਬਰ ਬੋਲ ਦਿਓ ਜੀ।
ਨੰਬਰ ਬਾਈ 9877868299 ਤੇ ਦੂਜਾ ਨੰਬਰ ਹੈ 9735550846।
ਹਾਂਜੀ
ਜਦੋਂ ਵੀ ਕੋਈ ਵੀਰ ਆਪਣੇ ਕੰਟੈਕਟ ਕਰਦਾ ਹੈਗਾ, ਠੀਕ ਹੈ ਨਾ, ਪਹਿਲੀ ਗੱਲ ਤਾਂ ਆਪਾਂ ਨਾਲ ਬਾਈ ਆਪਾਂ ਗੱਬਣਾ ਤੋਕੜਾ ਗਾਈਆਂ ਲਿਆਉਣੇ ਹੈਗੇ, ਆਪਣੇ ਕੋਲ ਪਰਪਸ ਇਕੱਲਾ ਤਾਜੀ ਗਾਵਾਂ ਦਾ ਗਾ।
ਹਾਂਜੀ, ਠੀਕ ਹੈ ਜੀ।
ਹਾਂ ਵੀਰ ਬਣ ਕੇ ਵੀ ਉਹ ਨਾ ਆਪਾਂ ਨੂੰ ਫੋਨ ਲਾਇਆ ਕਰੇ।
ਗੱਬਣ ਤੋਕੜ ਵਾਲਾ ਸੱਜਣ ਘੰਟੀ ਨਾ ਲਾਵੇ ਕੋਈ।
ਹਾਂ ਬਾਈ, ਤੇ ਵੀਰ ਬਣ ਕੇ ਕੋਈ ਨਾ ਸਵਾਦ ਲੈਣ ਵਾਲਾ ਫੋਨ ਨਾ ਲਾਵੇ, ਠੀਕ ਹੈ ਨਾ ਗੱਲ, ਕਿਉਂ ਆਪਣੇ ਕੋਲੇ ਬਾਈ ਸਮਾਂ ਘੱਟ ਹੀ ਹੁੰਦਾ ਤੇ ਅਗਲੇ ਦਾ ਬਾਈ ਸਮਾਂ ਨਾ ਖਰਾਬ ਹੋਵੇ।
ਆ ਗੱਬਣ ਤੋਕੜ ਵਾਲੇ ਭਰਾ ਕਈ ਲਾ ਲੈਂਦੇ ਨੇ ਫੋਨ। ਠੀਕ ਹੈ ਜੀ। ਠੀਕ ਹੈ ਜੀ। ਆਪਦਾ ਸਮਾਂ ਵੀ ਬਾਈ ਨਾ ਖਰਾਬ ਕਰੇ ਸੱਜਣ ਲਾਉਣ ਵਾਲਾ, ਤੇ ਬਾਈ ਕਹਿੰਦਾ ਆਪਣਾ ਵੀ ਨਾ ਕਰੇ। ਤੇ ਜਿਹੜਾ ਸੱਜਣ ਚੀਜ਼ ਲੈਣ ਦਾ ਇੱਛੁਕ ਹੈ ਘੰਟੀ ਬਾਈ ਨੂੰ ਮਿਲਿਆ ਲਿਓ, ਪਿੰਡ ਹੰਡਿਆਇਆ।
ਕਈ ਵਾਰ ਬਾਈ ਫੋਨ ਨਾ ਚੱਕਿਆ ਜਾਵੇ ਕੋਈ ਗੱਲ ਨਹੀਂ, ਦੂਜਾ ਨੰਬਰ ਵੀ ਆਪਣਾ ਨਾਲ ਹੀ ਚੱਲਦਾ, ਉਹ ਵੱਡੇ ਭਰਾ ਦਾ ਹੈਗਾ, ਉਹਦੇ ਜਦੋਂ ਮਰਜ਼ੀ ਲਾ ਲਓ ਬਾਈ ਕੋਈ ਦੋਨੇ ਨੰਬਰ ਦਾ।
ਠੀਕ ਹੈ ਜੀ। ਦੋਵੇਂ ਨੰਬਰਾਂ ਦੇ ਸੰਪਰਕ ਕਰ ਲਓ। ਨੌਰਾ ਕਿਹੜੇ ਬੰਨੇ ਆ ਗਿਆ ਹੰਡਿਆਇਆ ਆਪਣਾ?
ਕਈ ਵਾਰ ਆਇਆ ਹੁੰਦਾ ਬਈ, ਐ ਮੰਨ ਕੇ ਚੱਲ ਵੀ ਆਪਣਾ ਜ਼ਿਲ੍ਹਾ ਬਰਨਾਲਾ ਪਿੰਡ ਰਹਿੰਦਾ ਹੈ, ਆਪਣਾ ਮਸ਼ਹੂਰ ਪਿੰਡ ਹੈਗਾ ਬਈ ਅੜੀਸਰ ਸਾਹਿਬ ਗੁਰਦੁਆਰੇ ਕਰਕੇ ਵੀ, ਤੇ ਸਟੈਂਡਰਡ ਬਲਕਾਰ ਕੰਬਾਈਨਾਂ ਵੀ ਬਣਦੀਆਂ ਨੇਗੀਆਂ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਠਿੰਡਾ ਰੋਡ ਦੇ ਉੱਪਰ ਬਾਈ ਘਰ ਆ ਆਪਣਾ।
ਵੀ ਬਠਿੰਡਾ ਰੋਡ ਤੇ ਆ।
ਹਾਂਜੀ।
ਤੇ ਬਾਕੀ ਨੰਬਰ ਬਾਈ ਦੇ ਵੀਡੀਓ ਚ ਲਾ ਦੂੰਗਾ, ਦੋਨੇ ਸੰਪਰਕ ਬਾਈ ਨਾਲ ਕਰ ਲਿਓ। ਉਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।